ਇੱਥੇ ਲੋਕ ਭੈਣ ਦੀ ਗਾਲ ਨਹੀਂ ਸੁਣਦੇ, ਪਰ ਅੱਜ ਕਲਯੁਗ ਆ ਗਿਆ ਦੋਸਤੋ, ਭੈਣ ਦੀ ਹੀ ਕੁੜੀ ਕੱਢ ਕੇ ਲੈ ਗਿਆ ਮਾਮਾ। ਸਕੀ ਆਪਣੀ ਭਾਣਜੀ ਨੂੰ ਲੈ ਕੇ ਹੋ ਗਿਆ ਫਰਾਰ। ਜਿਹੜੀ ਵਿਆਹੀ ਸੀ, ਇੱਕ ਜਵਾਕ ਦੀ ਮਾਂ ਸੀ ਉਹ, ਜਿਹਨੂੰ ਆਪਣਾ ਸਕਾ ਮਾਮਾ ਲੈ ਕੇ ਫਰਾਰ ਹੋ ਗਿਆ। ਸਾਰੀ ਗੱਲ ਕਰਦੇ ਆ, ਗੱਲ ਕੀ ਹੋਈ ਆ, ਜਿਹੜਾ ਉਹਦਾ ਘਰ ਵਾਲਾ ਕੁੜੀ ਦਾ, ਉਹ ਕੀ ਕਹਿ ਰਿਹਾ, ਰੋ ਰੋ ਕੇ ਬੁਰਾ ਬੁਰਾ ਹਾਲ ਹੋ ਗਿਆ। ਆਜੋ ਦੋਸਤੋ, ਸਾਰੀ ਗੱਲ ਕਰਦੇ ਆ। ਕੀ ਗੱਲ ਕੀ ਹੋ ਗਈ ਸਾਰੀ? ਅਹ, ਇੰਨਾ ਜਿਹੜਾ ਮੁੱਦਾ ਚੱਲ ਰਿਹਾ, ਇਹ ਸੱਚੀ ਹੈ ਗੱਲ?
ਬਾਈ ਮੈਂ ਬਹੁਤ ਦੁਖੀ ਹਾਂ। ਇਹ ਇਹ ਗੱਲ ਸੱਚੀ ਹੈ ਬਾਈ ਯਾਰ, ਮੇਰੇ ਮਾਮੇ ਘਰ ਵਾਲੀ ਦੇ ਜਿਹੜਾ ਮਾਮਾ ਤੇ ਮੇਰਾ ਮਾਮਾ ਸਹੁਰਾ, ਮੇਰੀ ਸੱਸ ਦਾ ਭਰਾ, ਉਹ ਮੇਰੀ ਘਰ ਵਾਲੀ ਨੂੰ ਭਜਾ ਕੇ ਲੈ ਗਿਆ।
ਕੀ ਗੱਲ ਕੀ ਹੋ ਗਈ? ਹੂੰ ਅੱਛਾ, ਤੂੰ ਇਹ ਗੱਲ ਕਹਿਣਾ ਚਾਹਣਾ ਵੀ ਜਿਹੜੀ ਤੇਰੀ ਘਰ ਵਾਲੀ ਆ, ਉਹਦਾ ਜਿਹੜਾ ਸਕਾ ਮਾਮਾ, ਮਤਲਬ ਤੇਰਾ ਮਾਮਾ ਸਹੁਰਾ, ਤੇਰੀ ਘਰ ਵਾਲੀ ਨੂੰ ਲੈ ਗਿਆ ਭਜਾ ਕੇ?
ਹਾਂ ਬਾਈ।
ਕਿਉਂ ਤੇਰੀ ਘਰ ਵਾਲੀ ਨੂੰ ਕਦੋਂ ਲੈ ਗਿਆ ਭਜਾ ਕੇ?
ਬਾਈ ਉਹਦੇ ਨਾਲ ਗੱਲਬਾਤ ਸੀਗੀ, ਉਹ ਪਹਿਲਾਂ ਕੁਆਰੀ ਦੀ ਵੀ ਗੱਲਬਾਤ ਸੀਗੀ।
ਹੂੰ
ਮੇਰੇ ਚਾਰ ਸਾਲ ਹੋ ਗਏ ਵਿਆਹ ਹੋਏ ਨੂੰ, ਠੀਕ ਆ। ਵੀ ਮੈਨੂੰ ਜਦੋਂ ਇੱਥੇ ਮੈਂ ਹੁਣ ਮੰਨ ਕੇ ਚੱਲ ਮੈਨੂੰ ਚਾਅ, ਮੈਂ ਉਹਦੇ ਸਹੁਰੇ ਜਾਣਾ ਮੈਂ ਜਾਂ ਨਾਨਕੇ ਸਹੁਰੇ ਜਾਣਾ ਹਨਾ, ਮੇਰਾ ਉਹਨੂੰ ਫੋਨ ਲਾਉਣਾ, ਉਹਨੇ ਫੋਨ ਲਾਉਣਾ, ਪਤਾ ਜੇ ਮੈਂ ਉਹਦੇ ਘਰ ਵਾਲੇ ਨਾਲ ਪਲਾਨ ਬਣਾਉਣਾ ਕੋਈ, ਆਪਾਂ ਚੱਲ ਕੱਲ੍ਹ ਨੂੰ ਸਹੁਰੇ ਜਾਣਾ, ਇਹਨੇ ਪਹਿਲੇ ਹੀ ਦੱਸ ਦਿੰਦੀ ਸੀ ਉਹਨੂੰ ਵੀ ਕੱਲ੍ਹ ਨੂੰ ਅਸੀਂ ਸਹੁਰੇ ਜਾਣਾ।
ਹੂੰ
ਉਹਨੇ ਕੁਦਰਤੀ ਬਹਾਨਾ ਬਣਾਉਣਾ, ਮੈਂ ਤਾਂ ਇੱਥੇ ਆਇਆ ਸੀ, ਕੁੜੀ ਨੂੰ ਮੈਂ ਲੈ ਜਾਂਦਾ, ਤੂੰ ਰਹਿ ਇੱਥੇ ਪੰਜ, ਕੋਈ ਨਹੀਂ ਪੁੱਤ ਮੈਂ ਛੱਡ ਜੂੰਗਾ, ਠੀਕ ਆ।
ਹਾਂ
ਜੇ ਉਧਰੋਂ ਮੈਂ ਕਹਿਣਾ ਵੀ ਚੱਲ ਮੈਂ ਹੁਣ ਤੈਨੂੰ ਲੈਣ ਆਉਣਾ, ਚੱਲ ਮੈਂ ਸਹੁਰੇ ਇੱਕ ਦਿਨ ਲਾ ਜੂੰਗਾ, ਉੱਥੇ ਵੀ ਬਹਾਨਾ ਬਣਾ ਕੇ ਪਹਿਲਾਂ ਵੱਜਦਾ ਸੀਗਾ।
ਹਾਂ
ਉਹ ਮੈਂ ਉਧਰ ਨੂੰ ਜਾਣਾ ਭੈਣੇ, ਪ੍ਰਾਹੁਣੇ ਨੂੰ ਰਹਿਣ ਦੇ, ਕਹਦੇ ਉਹਨੂੰ ਤੇ ਮੈਂ ਛੱਡਿਆ ਆਉਣਾ।
ਹੂੰ
ਬਈ ਉਹਨੇ ਯਾਰ ਚਾਰ ਸਾਲ ਮੇਰੇ ਚਾਈ ਮਾਰਤੇ, ਨਾ ਸਹੁਰਾ ਦੇ ਨਾ ਨਾਨਕੇ ਸਹੁਰਾ।
ਤੈਨੂੰ ਤੈਨੂੰ ਮਤਲਬ ਮੈਂ ਇੰਨਾ ਤੇਰੀ ਸੱਸ ਤੇ ਤੇਰਾ ਸਹੁਰਾ ਨਹੀਂ ਆਉਂਦੇ ਸੀਗੇ ਤੇ ਜਿੰਨਾ ਤੇਰਾ ਮਾਮਾ ਸਹੁਰਾ ਆਉਂਦਾ।
ਹਾਂ ਬਈ, ਜਿੰਨਾ ਮੇਰਾ ਮਾਮਾ ਸਹੁਰਾ ਹੁੰਦਾ ਸੀ ਉਹਨਾਂ ਮੇਰੇ ਸੱਸ ਦੇ ਸਹੁਰਾ ਨਹੀਂ ਆਉਂਦੇ ਸੀਗੇ।
ਮਤਲਬ ਇਹ ਗੱਲ ਕਹਿਣਾ ਚਾਹਣਾ ਵੀ ਤੇਰੀ ਜਿਹੜੀ ਅਹ, ਆਪਣੇ ਭਾਣਜੀ ਨੂੰ ਹੀ ਲੈ ਗਿਆ ਭਜਾ ਕੇ, ਹੈਂ?
ਹਾਂ, ਭਾਣਜੀ ਨੂੰ ਲੈ ਗਿਆ, ਸਕੀ ਭਾਣਜੀ ਨੂੰ, ਨਾ ਤਾਂ ਭਾਣਜੀ ਨੂੰ ਸ਼ਰਮ ਆਈ ਆ ਤੇ ਨਾ ਮਾਮੇ ਨੂੰ ਆਈ।
ਤੂੰ ਉਹਦਾ ਘਰ ਵਾਲਾ?
ਹਾਂ ਮੈਂ ਘਰ ਚਾਰ ਸਾਲ ਹੋ ਗਏ ਬਈ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ? ਤੇਰਾ ਜਵਾਕ ਹੈਗਾ?
ਇੱਕ ਮੁੰਡਾ।
ਇੱਕ ਮੁੰਡਾ, ਉਹ ਕਿੱਥੇ ਆ?
ਹਾਂ, ਉਹ ਮੇਰੇ ਕੋਲੇ, ਉਹ ਲੈ ਕੇ ਜਾਂਦੇ ਸੀ ਉਹਨੂੰ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਜਾਣ ਨਹੀਂ ਦਿੱਤਾ।
ਹਾਂ ਹਾਂ
ਮੈਨੂੰ ਆਂਦਾ ਸੀ ਮੈਂ ਉੱਥੇ ਅਸੀਂ ਸਹੁਰੇ ਸਹੁਰੇ ਜਾਂਦੇ ਹਾਂ, ਅਸੀਂ ਉਹ ਕਰਦੇ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਵੀ ਪਲਾਨ ਕੋਈ ਗਲਤ ਆ।
ਵੀ ਕੋਈ ਨਾ ਕੋਈ ਗੱਲ ਹੈ।
ਹਾਂ, ਮੈਂ ਕਿਹਾ ਯਾਰ ਕੋਈ ਨਹੀਂ, ਤੁਸੀਂ ਇਹਨੂੰ ਲੈ ਜਾਓ, ਮੈਂ ਜਿੱਦੇ ਲੈਣ ਆਇਆ ਮੁੰਡੇ ਨੂੰ ਮੈਂ ਨਾਲ ਲਿਆਉਂਗਾ, ਵੀ ਮੇਰੇ ਬਿਨਾਂ ਰਹਿੰਦਾ ਨਹੀਂ ਇਹ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਉਹਦੇ ਕੁੜੀ ਦਾ ਘਰ ਵਾਲਾ ਆਪਦੇ ਮਾਮੇ ਸਹੁਰੇ ਤੇ ਇਹ ਦੋਸ਼ ਲਾ ਰਿਹਾ ਵੀ ਜਿਹੜਾ ਇਹਦਾ ਮਾਮਾ ਸਹੁਰਾ ਉਹ ਮੇਰੀ ਘਰ ਵਾਲੇ ਨੂੰ ਲੈ ਗਿਆ ਭਜਾ ਕੇ, ਮਤਲਬ ਆਪਦੀ ਭਾਣਜੀ ਨੂੰ ਲੈ ਗਿਆ ਭਜਾ ਕੇ। ਇਹ ਸੱਚੀ ਘਟਨਾ ਦੋਸਤੋ ਜਿਹੜੀ ਇਹਦੇ ਨਾਲ ਹੋਈ ਆ। ਇਹਦਾ ਇੱਕ ਮੁੰਡਾ ਸੀ, ਚਾਰ ਸਾਲ ਹੋ ਗਏ ਇਹਦੇ ਵਿਆਹ ਨੂੰ, ਚਾਰ ਸਾਲ ਹੋ ਗਏ ਇਹਦੇ ਵਿਆਹ ਨੂੰ, ਇੱਕ ਮੁੰਡਾ ਇਹਨਾਂ ਦਾ, ਉਹ ਮੁੰਡੇ ਨੂੰ ਹੀ ਲੈ ਕੇ ਉਹਨੇ ਜਾਂ- ਜਾਂਦਾ ਸੀਗਾ, ਪਰ ਇਹਨੂੰ ਜਦੋਂ ਪਤਾ ਲੱਗਿਆ ਵੀ ਕੋਈ ਨਾ ਕੋਈ ਗੱਲ ਹੈਗੀ ਆ, ਇਸ ਨੇ ਆਪਣਾ ਮੁੰਡਾ ਜਾਣ ਨਹੀਂ ਦਿੱਤਾ। ਪਹਿਲਾਂ ਵੀ ਕੋਈ ਅਹ, ਗੱਲਬਾਤ ਹੋਈ ਆ ਕੋਈ?
ਪਹਿਲਾਂ ਮੇਰੀ ਮਾਸੀ ਨਾਲ ਗੱਲਬਾਤ ਸੀਗੀ ਇਹਦੀ, ਇਹ ਨਾ, ਹਾਂ ਹਾਂ, ਇਹ ਭਾਈ ਰਾਇ ਬਣਾ ਕੇ ਆਉਂਦੇ ਸੀਗੇ, ਇਹਨਾਂ ਨੇ ਫੋਨ ਫਾਨ ਲਾਉਣਾ ਵੀ ਚੱਲ ਤੂੰ ਵੀ ਚੱਲ ਉੱਥੇ ਤੇ ਮੈਂ ਵੀ ਚੱਲਦਾ।
ਤੇਰੀ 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 ਮੰਮੀ ਦੀ ਭੈਣ ਨਾਲ? ਨਾਲੇ ਕਹਿੰਦਾ ਉਹਨੂੰ ਵੀ ਰੱਖੀ ਹੋਈ ਆ ਉਹ।
ਹਾਂ, ਤੇ ਮੁੜ ਕੇ ਭਰਾਵਾ ਜਦੋਂ ਮੇਰੇ ਮਾਸੜ ਨੂੰ ਪਤਾ ਲੱਗ ਗਿਆ, ਫਿਰ ਉਹ ਆਉਣ ਨਹੀਂ ਦਿੰਦਾ ਸੀਗਾ।
ਹੂੰ
ਉਹ ਫਿਰ ਮੇਰੀ ਮਾਸੀ ਨੂੰ ਪੂਰਾ ਕੰਟਰੋਲ 'ਚ ਰੱਖਿਆ ਉਹਨੇ, ਵੀ ਉਹ ਕਹਿੰਦਾ ਮੈਂ ਨਹੀਂ ਜਾਣ ਦੇਣਾ ਜੀ ਉਹ।
ਹੂੰ ਦੋਸਤੋ, ਤੁਸੀਂ ਵੇਖ ਲਓ, ਜਿਹੜੀ ਇਹਦੀ ਮਾਸੀ ਸੀਗੀ ਉਹਦੇ ਨਾਲ ਵੀ ਗੱਲ, ਮਤਲਬ ਇਹ ਇਹਦਾ ਮਤਲਬ ਤਾਂ ਇਹ ਆ ਵੀ ਉਹ ਰਿਸ਼ਤਿਆਂ ਦੇ ਦਾਗ ਆ ਇੱਕ ਹਿਸਾਬ ਦਾ।
ਬਾਈ ਉਹਦਾ ਜਮਾ ਦਾਗ ਲਾ ਕੇ ਛੱਡਿਆ ਵਾ ਉਹ ਤਾਂ, ਉਹ ਜਿਵੇਂ ਪਿੰਡ 'ਚ ਪਿੰਡ 'ਚ ਜਿਵੇਂ ਆਪਾਂ ਸਾਹਨ ਨਹੀਂ ਛੱਡ ਦਿੰਦੇ ਹੁੰਦੇ ਦਾਗ ਲਾ ਕੇ, ਬਸ ਉਹਦਾ ਉਹ ਕੰਮ ਆ, ਉਹਨੂੰ ਹਾਂ ਉਹਨੂੰ ਵੜਨ ਨਹੀਂ ਦਿੰਦਾ ਕੋਈ।
ਹੈਂ, ਕੋਈ ਉਹਨੂੰ ਘਰੇ ਨਹੀਂ ਆਉਣ ਦਿੰਦਾ ਕਹਿੰਦੇ। ਹਾਂ, ਉਹ ਇੱਕ ਹਿਸਾਬ ਦਾ ਸਰਕਾਰੀ ਸਾਹਣ,
ਮਾਮੀ ਮੇਰੀ ਇਹਨੇ ਭਜਾ ਲਈ ਯਾਰ, ਉਹ ਮਾਮੀ ਸਹੁਰੀ।
ਧੱਕੇ ਨਾਲ ਵੜਦਾ ਹਰੇਕ ਦੇ ਘਰੇ।
ਹਾਂ ਹਾਂ, ਉਹਨੇ ਆਪ ਉਹ ਤਾਂ ਸਾਂਭੀ ਨਹੀਂ ਗਈ ਜਿਹੜੀ ਵਿਆਹ ਕੇ ਲਿਆ ਸੀਗਾ, ਉਹ ਗਾਂਹ ਕਿਸੇ ਹੋਰ ਨਾਲ ਭਜਾ ਲਈ ਤੇ ਉਹ ਮੁੜ ਕੇ ਹੁਣ ਦੂਜਾ ਲੋਕਾਂ ਦੇ ਘਰ ਪੱਟਣ ਤੇ ਹੋ ਗਏ।
ਹਾਂ ਹਾਂ ਹੂੰ ਕਿਵੇਂ ਮਿਲਵਰਤਨ ਉਹਦੀ? ਇਹਦਾ ਵਿਆਹ ਹੋਇਆ ਹੋਇਆ?
ਵਿਆਹ ਹੋਇਆ ਤੈਨੂੰ ਦੱਸੀ ਜਾਣਾ, ਭੱਜ ਗਈ ਉਹ।
ਉਹ ਕਿਹਦੇ ਨਾਲ ਭੱਜੀ ਆ?
ਉਹ ਕਿਸੇ ਹੋਰ ਨਾਲ ਭੱਜ ਗਈ। ਜਦੋਂ ਇਹਦੇ ਲੱਛਣ ਮਾੜੇ ਵੇਖ ਕੇ ਉਹਨੇ ਬਹੁਤ ਸਮਝਾਇਆ ਇਹਨੂੰ, ਤੇ ਉਹਨੂੰ ਭੱਜੀ ਨੂੰ ਵੀ ਹਜੇ ਦੋ ਤਿੰਨ ਸਾਲ ਹੀ ਹੋਏ ਆ।
ਹਾਂ ਹਾਂ
ਉਹ ਮੈਂ ਨਾ ਮੇਰੇ ਨਾਲ ਵਿਚਾਰੀ ਮ- ਗੱਲ ਕਰ ਲੈਂਦੀ ਸੀ ਸਾਂਝ, ਪਰ ਉਹਨੇ ਮੈਨੂੰ ਆਏਂ ਨਹੀਂ ਦੱਸਿਆ ਸੀ ਵੀ ਇਹ ਮੇਰੀ ਵੀ ਤੇਰੀ ਘਰ ਵਾਲੀ ਨਾਲ ਗੱਲ ਕਰੀ ਬੈਠਾ।
ਤੇਰੀ ਮਾ ਤੇਰੀ ਮਾਸੀ ਨਾਲ ਗੱਲਬਾਤ ਕਿਵੇਂ ਹੋਈ ਸੀ ਉਹਦੀ?
ਉਹ ਨਹੀਂ ਪਤਾ ਮੈਨੂੰ ਬਈ ਉਹ ਮੇਰੇ ਉਹ ਵਿਆਹ 'ਚ ਹੋ ਗਈ ਜਾਂ ਮੇਰਾ ਜਵਾਕ ਦਾ ਜਨਮ ਦਿਨ ਮਨਾਇਆ ਸੀ ਅਸੀਂ ਜਾਂ ਉੱਥੇ ਹੋ ਗਈ।
ਉਹ ਤੇਰਾ ਮਾਮਾ ਉਦੋਂ ਆ ਗਿਆ ਸੀ, ਤੁਸੀਂ ਸੱਦਿਆ ਸੀਗਾ ਮਾਮੇ ਨੂੰ?
ਹਾਂ, ਉਹ ਬਈ ਸੱਦਿਆ ਸੀ, ਆਪਾਂ ਨੂੰ ਕਿਹੜਾ ਪਤਾ ਸੀ ਬਈ ਇਹ ਗਲਤ ਆ।
ਹਾਂ ਹੂੰ
ਮੈਨੂੰ ਜਾਂ ਮੇਰੀ ਘਰ ਵਾਲੀ ਨੂੰ ਪਤਾ ਸੀਗਾ, ਜਾਂ ਜਿਹੜੀ ਮਾਮੀ ਭੱਜ ਗਈ ਇਹਦੀ ਉਹਨੂੰ ਪਤਾ ਸੀ, ਤੇ ਜਾਂ ਹੁਣ ਬਈ
ਤੇਰੀ ਮੰਮੀ ਨੂੰ ਵੀ ਪਤਾ ਵੀ ਮੇਰੇ ਭਰਾ ਭਰਾ ਦੇ ਜਿਹੜੇ ਦੋਸ਼ ਲੱਗ ਰਹੇ ਆ ਸੱਚੇ ਆ?
ਮੇਰੀ ਮੰਮੀ ਸਮਾਂ ਸੱਸ ਨੂੰ, ਹਾਂ ਉਹਨੂੰ ਤਾਂ ਪਤਾ ਹੈਗਾ, ਉਹ ਸੱਚੇ, ਉਹ ਮੈਨੂੰ ਕਹਿ ਰਹੀ ਆ ਆਪ।
ਹਾਂ ਹਾਂ
ਉਹ ਕਹਿੰਦੀ ਪੁੱਤ ਮੈਨੂੰ ਵੀ ਥੋੜਾ ਟਾਈਮ ਪਹਿਲਾਂ ਸ਼ੱਕ ਹੋਇਆ ਸੀ ਤੇ ਮੈਂ ਤਾਂ ਹੀ ਇਹਨੂੰ ਉੱਥੇ ਆਉਣ ਨਹੀਂ ਦਿੰਦੀ ਤੇਰੇ ਪਿੰਡ।
ਹਾਂ ਉਹ ਆਏ ਹੋਏ ਆ ਅੱਜ?
ਹਾਂ, ਉਹ ਆਏ ਵੇ ਆ।
ਕਦੋਂ ਕਦੋਂ ਆਉਣਗੇ ਉਹ?
ਉਹ ਤਾਂ ਬਸ ਉਹ ਪਹੁੰਚਣ ਵਾਲੀ ਆ ਬਈ ਉਹ।
ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾਉਂਗੇ।
ਹਾਂ, ਉਹਨਾਂ ਨਾਲ ਕਰਵਾ ਦਾਂਗੇ ਬਈ ਯਾਰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਰਿਸ਼ਤੇਦਾਰ ਕਿਸੇ ਦੇ ਘਰੇ ਹੋਣ ਨਾ, ਜਿਹੜੇ ਰਿਸ਼ਤੇਦਾਰ ਇਹਨਾਂ ਨੂੰ ਟੱਕਰਿਆ ਬਾਬਿਓ। ਅੱਜ ਕੱਲ੍ਹ ਕਲਯੁਗ ਆ, ਕਲਯੁਗ। ਕੋਈ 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 ਆਪਦੀ ਮਾਮੀ ਨੂੰ ਭਜਾਈ ਜਾਂਦਾ, ਕੋਈ ਆਪਣੀ ਚਾਚੀ ਨੂੰ ਭਜਾ ਕੇ ਲੈ ਗਿਆ, ਕੋਈ ਆਪਦੀ ਭਾਬੀ ਨੂੰ ਲੈ ਗਿਆ ਭਜਾ ਕੇ, ਕੋਈ ਆਪਦੀ ਮਾਵਾਂ ਨਾਲ ਵੀ ਗਲਤ ਸੰਬੰਧ ਬਣਾਈ ਬੈਠੇ ਲੋਕ। ਇਹੋ ਜਿਹਾ ਕਲਯੁਗ ਕਦੋਂ ਆਉਣਾ? ਇਹ ਕਲਯੁਗ ਨਹੀਂ, ਇੱਕ ਬਹੁਤ ਜ਼ਿਆਦਾ ਭੈੜਾ ਕਲਯੁਗ ਆ। ਇਹਦੀ ਜਿਹੜੀ ਘਰ ਵਾਲੀ ਸੀ ਉਹ ਕਿਹਦੇ ਨਾਲ ਭੱਜੀ ਆ? ਆਪਣੇ ਮਾਮੇ ਨਾਲ, ਸਕੇ ਮਾਮੇ ਨਾਲ, ਇਹਦੇ ਮਾਮੇ ਸਹੁਰੇ ਨਾਲ। ਮਤਲਬ ਪਹਿਲਾਂ ਇਹਦੀ ਮਾਸੀ ਨਾਲ ਗੱਲਬਾਤ ਸੀ, ਜਦੋਂ ਉਹ ਇਹਨਾਂ ਦੇ ਘਰੇ ਬਰਥਡੇ ਬੁੱਡੇ ਮਨਾਇਆ ਜਾਂਦਾ ਸੀ ਜਾਂ ਪਾਰਟੀ ਮਨਾਈ ਜਾਂਦੀ ਸੀ ਜਾਂ ਇਹਦੇ ਵਿਆਹ ਸੀਗਾ, ਉਦੋਂ ਇਹਦਾ ਮਾਮਾ ਆਉਂਦਾ ਰਿਹਾ, ਇਹਦਾ ਮਾਮਾ ਸਹੁਰਾ ਮਤਲਬ। ਉਸ ਤੋਂ ਕੀ ਹੋਇਆ, ਇਹ ਇਹਦੀ ਮਾਸੀ ਨਾਲ ਗੱਲਬਾਤ ਉਹਦੀ ਹੋ ਗਈ। ਫਿਰ ਉਹ ਮਾ ਮਾਮੀ ਮਾਸੀ ਨੂੰ ਵੀ ਬਹੁਤ ਟਾਈਮ ਰੱਖਿਆ ਉਹਦੇ ਕੋਲ। ਜਿਹੜੀ ਇਹਦੀ ਮਾਮੀ ਸੀਗੀ, ਮਾਮੀ ਜਿਹੜੀ ਇਹਦੇ ਮਾਮੇ ਸਹੁਰੇ ਦੇ ਘਰੋਂ ਸੀ, ਉਹ ਵੀ ਕਿਸੇ ਨਾਲ ਫਰਾਰ ਹੋ ਗਈ ਸੀ ਇਹਦੇ ਲੱਛਣ ਵੇਖ ਕੇ। ਹੁਣ ਉਹ ਉਹਦਾ ਪਤਾ ਨਹੀਂ ਵੀ ਕਿੱਥੇ ਆ। ਹੁਣ ਲੱਗ ਗਿਆ ਪਤਾ ਵੀ ਕਿੱਥੇ ਆ ਕਿੱਥੇ ਨਹੀਂ?
ਉਹ ਮੈਨੂੰ ਇੱਕ ਵਾਰੀ ਲਾਇਆ ਸੀ ਫੋਨ ਉਹਨੇ, ਪਰ ਮੈਨੂੰ ਉਹ ਨਾ ਵਿਆਹ ਜਦੋਂ ਮੇਰਾ ਵਿਆਹ ਨਵਾਂ ਨਵਾਂ ਹੋਇਆ ਹਨਾ, ਜਦੋਂ ਬੱਚਾ ਹੋਇਆ, ਉਹ ਵਿਚਾਰੀ ਮੇਰੇ ਕੋਲੇ ਬਹੁਤ ਦੁੱਖ ਰੋਏ ਉਹਨੇ।
ਹਾਂ ਹੂੰ
ਉਹ ਕਹਿੰਦੀ ਇਹ ਐਂ ਕਰਦਾ, ਇਹ ਐਂ ਕਰਦਾ, ਪਰ ਮੈਨੂੰ ਉਹਨੇ ਇਹ ਟਾਈਮ ਇਹ ਨਹੀਂ ਦੱਸਿਆ ਵੀ ਇਹ ਆਪਦੀ ਭਾਂਜੀ ਨਾਲ ਗੱਲ ਕਰੀ ਬੈਠਾ।
ਹੂੰ ਕੀ ਪਤਾ ਉਦੋਂ ਨਾ ਹੋਵੇ ਬਈ, ਪਤਾ ਸੀਗਾ।
ਪਤਾ ਉਹਨੂੰ ਸਾਰਾ ਸੀ। ਨਹੀਂ, ਉਹਨੂੰ ਪਤਾ ਸੀ ਸਾਰਾ ਬਈ। ਹਾਂ, ਹੁਣ ਮੈਨੂੰ ਜਿੱਦੇ ਉਹਨੇ ਫੋਨ ਲਾਇਆ, ਜਿੱਦੇ ਹੁਣ ਆਹ ਕੰਮ ਹੋਇਆ, ਮੈਨੂੰ ਫੋਨ ਲਾਇਆ ਨਾ।
ਤੈਨੂੰ ਜਮਾਂ ਨਹੀਂ ਯਕੀਨ ਆਇਆ ਵੀ ਯਾਰ ਵੀ ਇਦਾਂ ਕੁਝ ਹੋ ਸਕਦਾ ਵੀ ਸਾਡੇ ਘਰੇ ਆਉਂਦਾ, ਇਹ ਬਾਹਲਾ ਆਉਂਦਾ, ਇਹੀ ਕਿਉਂ ਮੇਰੀ ਘਰ ਵਾਲੀ ਨੂੰ ਲੈ ਕੇ ਜਾਂਦਾ, ਵੀ ਸਾਰਾ ਕੁਝ ਇਹ ਇਹ ਸੰਭਾਲਦਾ? ਤੈਨੂੰ ਕਦੇ ਸ਼ੱਕ ਨਹੀਂ ਹੋਇਆ?
ਬਈ ਯਾਰ ਬਈ ਯਾਰ ਜਿਹੜੇ ਇਹ ਰਿਸ਼ਤੇ ਹੁੰਦੇ ਨਾ, ਇਹ ਸ਼ੱਕ ਕਰਨ ਵਾਲੇ ਨਹੀਂ ਹੁੰਦੇ।
ਹੂੰ
ਇਹਦਾ ਮਹਾ ਮਹਾ ਲਾਹਨਤੀ ਬੰਦਾ ਹੋਊਗਾ ਜਿਹੜਾ ਆਪਦੀ ਭਾਣਜੀ ਨਾਲ, ਮਾਮਾ ਭਾਣਜੀ ਹੋ ਗਈ, ਚਾਚਾ ਚਾਚੀ ਭਤੀਜੀ ਹੋ ਗਏ ਹਨਾ, ਇਹ ਤਾਂ ਮਹਾ ਲਾਹਨਤੀ ਬੰਦਾ ਹੁੰਦਾ ਜਿਹੜਾ ਬੰਦਾ ਇਹ ਰਿਸ਼ਤਿਆਂ ਨੂੰ ਤਾਰ ਤਾਰ ਕਰਦਾ।
ਹਾਂ
ਇਹ ਇੱਕ ਵਿਸ਼ਵਾਸ ਵਾਲੇ ਰਿਸ਼ਤੇ ਹੁੰਦੇ ਆ, ਜਿਹੇ ਜਿਹਾ ਆਪਣੇ ਮਾਮੀ ਹੋ ਗਈ, ਮਾਂ ਹੋ ਗਈ।
ਹਾਂ ਉਹਦੀ ਕੋਈ ਜੋਨ ਨਹੀਂ ਹੁੰਦੀ।
ਹਾਂ ਹਾਂ, ਕੋਈ ਜੂਨ ਨਹੀਂ।
ਸੰਸਾਰ ਦੇ ਵਿੱਚ ਆਪਣੇ ਆਪਾਂ ਕਹਿ ਦਈਏ ਵੀ ਬ੍ਰਹਿਮੰਡ ਤੇ ਚੁਰਾਸੀ ਜੂਨਾਂ ਹੁੰਦੀਆਂ, ਚੁਰਾਸੀ ਜੂਨਾਂ। ਚੁਰਾਸੀ ਜੂਨਾਂ ਤੋਂ ਬਾਅਦ ਇੱਕ ਮਨੁੱਖ ਦੀ ਜੂਨੀ ਆਉਂਦੀ ਆ, ਜਿਹੜੀ ਜੂਨੀ ਦੇ ਵਿੱਚ ਆਪਾਂ ਚੰਗੇ ਕਰਮ ਕਰਾਂਗੇ ਤੇ ਵਧੀਆ ਰਵਾਂਗੇ। ਮਾੜੇ ਕਰਮ ਤਾਂ ਹਰੇਕ ਬੰਦਾ ਕਰਦਾ। ਇਹ ਜੂਨੀ ਨਾ ਬਹੁਤ ਘੈਂਟ ਆ। ਜੇ ਅੱਜ ਦੇ ਟਾਈਮ ਤੇ ਵੇਖਿਆ ਜਾਵੇ ਤੇ ਇਹ ਜੂਨੀ ਇੰਨੀ ਗੰਦੀ ਜੂਨੀ ਆ ਨਾ, ਮੈਂ ਕਹਿੰਦਾ ਯਾਰ ਇਹੋ ਜਿਹੀ ਜੂਨੀ ਨਾ ਹੋਵੇ ਕਿਸੇ ਦੀ। ਬੰਦੇ ਦੀ ਜੂਨੀ ਬਹੁਤ ਪਵਿੱਤਰ ਸੀ ਤੇ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹੇ ਲੋਕਾਂ ਨੇ ਇਹ ਚੁਰਾਸੀਆਂ ਜੂਨਾਂ ਤੋਂ ਬਾਅਦ ਜਿਹੜੀ ਜੂਨੀ ਆਉਂਦੀ ਆ, ਇਹ ਜੂਨੀ ਬਹੁਤ ਮਿੱਟੀ ਮਿੱਟੀ ਕੀਤੀ ਪਈ ਆ। ਬਈ ਸੱਚੀ ਗੱਲ ਆ ਕਿ ਝੂਠੀ ਗੱਲ ਆ?
ਬਈ ਇਹ ਜਮਾ ਪੂਰੀ ਸੱਚੀ ਗੱਲ ਆ। ਮੇਰੀ ਗੱਲ ਸੁਣੋ ਬਾਈ, ਐਦੋਂ ਐਦੋਂ ਵੱਧ ਜੂਨੀ ਕੀ ਮਾੜੀ ਹੋਊਗੀ ਜਿਹੜੀ ਮਾਮਾ ਤੇ ਭਾਣਜੀ ਜਿਹੜੀ ਆਪਦੇ ਰਿਸ਼ਤੇ ਨੂੰ ਨਹੀਂ ਸਮਝ ਸਕੇ ਵੀ ਸਾਡਾ ਰਿਸ਼ਤਾ ਕੀ ਆ।
ਹੂੰ
ਵੀ ਅਕਸਰ ਉਹ ਮੇਰੀ ਭੈਣ ਆ, ਉਹਦੀ ਜਵਾਕ ਆ, ਉਹ ਵੀ ਮੇਰੇ ਪੁੱਤਾਂ ਵਰਗੇ ਆ ਹਨਾ, ਧੀਆਂ ਵਰਗੇ ਆ। ਤੇ ਜਿਹੜੀ ਉਹਦੀ ਮੰਨ ਕੇ ਚਲੋ ਉਹ ਆਪਦੀ ਕੁੜੀ ਭਜਾ ਕੇ ਲੈ ਗਿਆ, ਉਹ ਭਾਣਜੀ ਨਹੀਂ।
ਕੀ ਬੰਦਾ ਆਪਣੀ ਭਤੀਜੀ ਨੂੰ, ਆਪਣੀ ਭਾਣਜੀ ਨੂੰ ਕਿਸੇ ਦੇ ਘਰੇ ਛੱਡ ਸਕਦਾ ਅੱਜ ਅੱਜ ਦੇ ਟਾਈਮ? ਆਪਣੀ ਘਰ ਵਾਲੀ ਨੂੰ ਜਾਂ ਆਪਣੀ ਜਵਾਕਾਂ ਨੂੰ ਘਰੇ ਕਿਸੇ ਦੇ ਛੱਡ ਸਕਦਾ?
ਮੈਨੂੰ ਵਿਸ਼ਵਾਸ ਇੱਕ ਪਰਸੈਂਟ ਵੀ ਨਹੀਂ ਰਿਹਾ ਹੁਣ, ਟੁੱਟ ਗਿਆ ਸਭ ਕੁਝ
ਤੈਨੂੰ ਤਾਂ ਨਹੀਂ ਰਿਹਾ, ਲੋਕਾਂ ਨੂੰ, ਲੋਕ ਵੀ ਨਹੀਂ ਇਹੋ ਜਿਹੇ ਹੋਏ ਪਏ ਹੁਣ।
ਯਾਰ। ਬਾਈ ਮੈਂ ਸਾਰਿਆਂ ਨੂੰ ਨਹੀਂ ਕਹਿ ਸਕਦਾ ਨਾ, ਬਥੇਰੇ ਬੈਠੇ ਆ ਵਿਚਾਰੇ ਜਿਹੜੇ ਆਪਦਾ ਰਿਸ਼ਤਾ, ਉਹ ਕਈ ਵਾਰੀ ਆਪਦੀ ਸਕੀ ਭਾਂਜੀ ਛੱਡ, ਉਹ ਗਾਂਹ ਜਿਹੜੀ ਮੰਨ ਕੇ ਚਲੋ ਹੋਰ ਮੰਨ ਲਾ ਜਿਵੇਂ ਹੁਣ ਕੱਲਾ ਚਾਚੇ ਤਾਏ ਦੀਆਂ ਕੁੜੀਆਂ ਹੁੰਦੀਆਂ ਉਹਨਾਂ ਦੀਆਂ, ਉਹਨਾਂ ਨੂੰ ਵੀ ਆਪਦਾ ਪੁੱਤਾਂ ਨਾਲੋਂ ਜ਼ਿਆਦਾ ਪਿਆਰ ਕਰਦੇ ਆ।
ਹੁਣ ਇਨਕੁਆਇਰੀ ਕਰਾਈ ਆ ਕੋਈ? ਪੁਲਿਸ ਇਨਕੁਆਇਰੀ ਕਰਾਈ ਆ?
ਹਾਂ ਬਈ ਉਹ ਕਰਵਾ ਆਹੋ, ਉਹ ਬਈ ਯਾਰ ਉਹ ਹੈਗਾ ਸੀ ਬੰਦਾ ਤਕੜਾ ਹਨਾ, ਹੋ ਸਕਦਾ ਉਹ ਹਾਂ ਵੀ ਕੀ ਪਤਾ ਪੈਸੇ ਪੂਸੇ ਦੇ ਗਿਆ, ਪਰ ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ ਸੁਣਦਾ।
ਕੋਈ ਨਹੀਂ ਸੁਣਦਾ। ਤੇਰਾ ਮਾਮਾ ਸਰ ਹਾਂ ਕੋਈ ਨਹੀਂ ਸੁਣਦਾ ਪਿਆ ਤੁਹਾਡੀ? ਕੀਤੀ ਸੀ ਗੱਲ ਕਿਸੇ ਕੋਲ?
ਹਾਂ, ਕੋਈ ਬਈ ਕੁਛ ਨਹੀਂ ਕੀਤਾ, ਮੰਨਦੇ ਹੀ ਨਹੀਂ ਕੋਈ ਵੀ।
ਕੀ ਕਹਿੰਦੇ ਆ ਪੁਲਿਸ ਵਾਲੇ? ਹੈਂ,
ਅਗਲਾ ਕਹਿੰਦਾ ਕੋਈ ਨਹੀਂ, ਧੱਕੇ ਖਾ ਕੇ ਮੁੜਿਆ ਹੋਊਗੀ।
ਧੱਕੇ ਖਾ ਕੇ ਮੁੜਿਆ ਹੋਊਗੀ।
ਹਾਂ,
ਤੈਨੂੰ ਕੋਈ ਪਤਾ ਨਹੀਂ ਵੀ ਕਿੱਥੇ ਗਈ ਹੈ, ਕੋਈ ਕੁਛ ਵੀ ਆਈਡੀਆ ਨਹੀਂ।
ਮੇਰਾ ਤਾਂ ਫੋਨ ਵੀ ਉਹ ਜਿਹੜਾ ਫੋਨ
ਪਿੰਡ 'ਚ ਥੂ ਥੂ ਹੋ ਗਈ ਹੋਊ ਯਾਰ, ਇਹੋ ਜਿਹੇ ਵੀ ਰਿਸ਼ਤੇਦਾਰ ਤੁਹਾਡੇ ਯਾਰ, ਕੱਲ੍ਹ ਨੂੰ ਰਿਸ਼ਤੇ ਹੋ ਜਾਣਗੇ ਤੁਹਾਨੂੰ।
ਬਈ ਯਾਰ ਮੈਨੂੰ ਮੇਰਾ ਤਾਂ ਉਹ 'ਚ ਕੋਈ ਕਸੂਰ ਨਹੀਂ ਗਾ। ਗੱਲ ਤਾਂ ਮੇਰਾ ਸਿਸਟਮ ਤਾਂ ਬਣ ਗਿਆ, ਤੂੰ ਐਂ ਤਾਂ ਦੇਖ ਵੀ ਮੇਰੇ 'ਚ ਕੋਈ ਗਲਤੀ ਹੋਵੇ ਜਾਂ ਮੈਂ ਕਿਸੇ ਨੂੰ ਭਜਾ ਕੇ ਲਗਿਆ ਹੋਵਾਂ ਜਾਂ ਕੋਈ ਹੋ ਜੇ ਕਿਸੇ ਮੈਂ ਫੜਿਆ ਗਿਆ ਹੋਵਾਂ, ਫੇਰ ਤਾਂ ਹੋਵੇ।
ਤੁਹਾਡੇ ਵੀ ਤੁਹਾਡਾ ਵੀ ਇੱਕ ਸਿਸਟਮ ਬਣ ਹੀ ਗਿਆ ਨਾ ਤੁਹਾਡਾ ਵੀ।
ਹੁਣ ਮੇਰਾ ਤਾਂ ਇਹਦੇ ਵਿੱਚ ਕੋਈ ਕਸੂਰ ਨਹੀਂ ਗਾ, ਪਰ ਹਾਂ ਮੇਰੀ ਬੇਇੱਜ਼ਤੀ ਜ਼ਰੂਰ ਹੋ ਗਈ।
ਬੇਇੱਜ਼ਤੀ ਪਿੰਡ ਦੇ ਵਿੱਚ ਕੀ ਕਹਿੰਦੇ ਲੋਕ?
ਬਈ ਯਾਰ ਅਗਲਾ ਕਹਿੰਦਾ ਵੀ ਇਹਦੀ ਵੇਖ ਲਓ, ਇਹਦਾ ਮਾਮਾ ਹੀ, ਇਹਦਾ ਮਾਮਾ ਸਹੁਰਾ ਹੀ ਇਹੋ ਜਿਹਾ ਕੰਜਰ ਸੀ ਜਿਹੜਾ ਇਹਨੂੰ ਭਜਾ ਕੇ ਲੈ ਗਿਆ, ਵੀ ਇਹਦੇ ਸੱਸ ਸਹੁਰਾ ਕਿਹੋ ਜਿਹੇ ਹੋਣਗੇ, ਵੀ ਅਕਸਰ ਭੈਣ ਤਾਂ ਉਹਦੇ ਮਾਮੇ ਦੀ ਕੋਈ ਆ, ਤੇ ਵੀ ਇਹਨਾਂ ਦਾ ਪਰਿਵਾਰ ਦਾ ਹੀ ਆਵਾ ਉੱਤੇ ਪਿਆ।
ਹੂੰ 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 ਕਲਯੁੱਗ ਕਲਯੁੱਗ ਆ ਗਿਆ।
ਹਾਂ, ਤੇ ਹੁਣ ਉਹ ਮੇਰਾ ਉਹਨਾਂ ਨਾਲ ਰਿਲੇਸ਼ਨ ਬਣਿਆ ਤੇ ਉਹ ਸੁਣਨਗਾ ਤਾਂ ਮੈਨੂੰ ਵੀ ਪੈਣਗਾ।
ਆਪਣੇ ਜਦੋਂ ਜਵਾਕ ਤੇਰਾ ਵੱਡਾ ਹੋਊਗਾ, ਉਹਨੂੰ ਕੀ ਕਹੇਂਗੇ ਵੀ ਤੇਰੀ ਮਿੱਤਰੀ ਘਰ ਵਾਲੀ ਤੇਰੇ ਮਾਮੇ ਨਾਲ ਹੀ ਭੱਜ ਗਈ?
ਉਹਨੂੰ ਮੈਂ ਦੱਸਦੇ ਨਹੀਂ ਕੋਈ ਬਈ, ਮੈਂ ਤਾਂ ਕਹੂੰਗਾ ਮਰ ਗਈ ਉਹ।
ਹਾਂ, ਮਰ ਗਈ, ਤੇਰੇ ਲਈ ਮਰੀ ਹੋਈ ਆ।
ਹੂੰ ਹਾਂ, ਮੇਰੇ ਲਈ ਤਾਂ ਮਰ ਗਈ ਉਹ।
ਹੁਣ ਤਾਂ ਕੋਈ ਫਾਇਦਾ ਵੀ ਨਹੀਂ ਤੇਰੇ ਕੋਲ ਆਵੇ ਉਹ
ਜਿਸ ਦਿਨ ਉਹਨੇ ਘਰੋਂ ਪੈਰ ਪੱਟਿਆ ਸੀ ਮੇਰੇ ਲਈ ਤਾਂ ਉਦੋਂ ਹੀ ਮਰ ਗਈ ਸੀ।
ਆਪਣੇ ਮਾਮੇ ਨਾਲ। ਹੈ ਜਿਹੜੀ ਆਪਣੇ ਮਾਮੇ ਨਾਲ ਮਾੜੀ ਹੋ ਸਕਦੀ ਉਹ ਕੁਛ ਵੀ ਕਰ ਸਕਦੀ।
ਹਾਂ, ਕੁਛ ਵੀ ਕਰ ਸਕਦੀ ਬਈ ਯਾਰ ਉਹ। ਕੱਲ੍ਹ ਨੂੰ ਮੈਂ ਘਰੇ ਲਿਆਂਦੀ, ਹੋ ਸਕਦਾ ਮੈਨੂੰ ਜ਼ਹਿਰ ਪਾ ਦਿਓ ਜਿਹੜੀ ਜਨਾਨੀ।
ਹੂੰ ਤੂੰ ਚੰਗਾ ਰਹਿ ਗਿਆ ਜਿਹੜਾ ਤੇਰਾ ਮੁੰਡਾ ਬਚ ਗਿਆ, ਤੂੰ ਬਚ ਗਿਆ, ਚੰਗੇ ਰਹਿ ਗਏ ਤੁਸੀਂ।
ਹਾਂ ਹਾਂ ਹਾਂ, ਹੋ ਸਕਦਾ ਸਾਨੂੰ ਕੋਈ ਮਾਰ ਕੇ ਹੀ ਉੱਠ ਜਾਂਦੀ ਉਹ, ਫਿਰ ਅਸੀਂ ਕਰ ਲੈਂਦੇ ਹਨਾ।
ਹੂੰ ਹੂੰ
ਅੱਜ ਅਸੀਂ ਜਿਉਂਦੇ ਤਾਂ ਬੈਠੇ, ਮੈਂ ਤਾਂ ਜਵਾਕ ਪਾਲ ਲੂੰ, ਕੋਈ ਚੱਕਰ ਨਹੀਂ।
ਹੂੰ ਤੇਰੀ ਮੰਮੀ ਡੈਡੀ ਕੀ ਕਹਿੰਦੇ ਆ ਉਹ?
ਮੰਮੀ ਡੈਡੀ ਹੈਗੇ ਆ, ਉਹ ਤਾਂ ਕੁਛ ਨਹੀਂ ਕਹਿੰਦੇ, ਕਹਿੰਦੇ ਚੱਲ ਕੋਈ ਨਹੀਂ ਪੁੱਤ, ਜੇ ਜੇ ਗਏ ਤਾਂ ਗਏ, ਤੇਰਾ ਨੁਕਸਾਨ ਕਰ ਜਾਂਦੀ ਫੇਰ, ਜਾਂ ਜਵਾਕ ਨੂੰ ਕੋਈ ਨਾਲ ਲੈ ਜਾਂਦੀ ਜਾਂ ਮਾਰ ਜਾਂਦੀ।
ਹੂੰ ਨੁਕਸਾਨ ਹੋ ਵੀ ਸਕਦਾ ਸੀ।
ਹਾਂ ਬਈ ਹੋ ਸਕਦਾ ਹੀ ਆ।
ਦੋਸਤੋ ਇਹ ਵੀ ਚੰਗਾ ਹੋਇਆ ਵੀ ਜਿਹੜਾ ਇਹਦੀ ਘਰ ਵਾਲੀ ਇਹਨਾਂ ਨੂੰ ਸੁੱਕਾ ਛੱਡ ਗਈ।
ਜੇ ਇਹਨਾਂ ਨੂੰ ਮਾਰਦੀ ਜਾਂ ਕੁਛ ਇਹਨਾਂ ਨੂੰ ਜ਼ਹਿਰ ਪਾ ਦਿੰਦੀ ਜਾਂ ਗੋਲੀਆਂ ਪਾ ਜਾਂਦੀ, ਆਪਦੇ ਜਵਾਕ ਨੂੰ ਮਾਰ ਜਾਂਦੀ, ਕੁਛ ਨਾ ਕੁਛ ਕਰ ਜਾਂਦੀ, ਫਿਰ ਇਹ ਕੀ ਕਰਦਾ? ਇਹ ਵੀ ਰੱਬ ਨੇ ਲਾਜ ਰੱਖ ਲਈ, ਇਹ ਬਚ ਗਏ ਵੀ ਉਹਨੇ ਇਹੋ ਜਿਹਾ ਕੋਈ ਚੱਕਿਆ ਨਹੀਂ ਕਦਮ। ਹੁਣ ਉਹ ਉਹਦੇ ਨਾਲ ਰਹਿ ਰਹੀ ਆ, ਕੀ ਪਤਾ ਕੀ ਕਰੂਗੀ ਕੀ ਨਹੀਂ ਕਰੂਗੀ, ਜ਼ਿੰਦਗੀ ਆਪਣੀ ਜੀ ਰਹੀ ਆ। ਸਿਰਫ ਇੱਕ ਕਾਂ ਵਾਸ਼ਨਾ ਲਈ ਉਹ ਉਹਦੇ ਨਾਲ ਭੱਜ ਗਈ ਯਾਰ, ਰਿਸ਼ਤੇ ਨਾਤੇ ਸਾਰੇ ਭੁੱਲ ਗਈ। ਕਲਯੁਗ ਆ ਗਿਆ ਬਾਬੇ, ਉਹ ਕਲਯੁਗ, ਬਚ ਕੇ ਰਹੋ। ਹੁਣ ਕੀ ਕਹਿਣਾ ਚਾਹਣਾ ਲੋਕਾਂ ਨੂੰ?
ਮੈਂ ਤਾਂ ਕੁਛ ਨਹੀਂ ਬਈ ਕਹਿੰਦਾ, ਮੈਨੂੰ ਸਿਆਣੇ ਨਹੀਂ ਹੋਏ ਅਸੀਂ ਤੇ, ਪਰ ਮੈਂ ਇੱਕ ਗੱਲ ਕਹਿਣਾ ਵੀ ਨਾ ਤਾਂ ਸਾਰਿਆਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਤੇ ਨਾ ਸਾਰਿਆਂ ਤੇ ਆਪਾਂ ਨਹੀਂ ਵਿਸ਼ਵਾਸ ਕਰ ਸਕਦੇ ਹਨਾ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਸਾਰੇ ਰਿਸ਼ਤੇ ਇੱਕੋ ਜਿਹੇ ਨਹੀਂ ਹੁੰਦੇ।
ਆ ਪੰਜ ਉਂਗਲਾਂ ਨਾਲ ਇਹ ਇੱਕੋ ਜਿਹੀਆਂ ਨਹੀਂ ਕਹਿ ਸਕਦੇ। ਤੇ ਜੇ ਮੈਨੂੰ ਉਹ ਕੁੜੀ ਮਿਲ ਗਈ ਜਾਂ ਮਾਮਾ ਮਿਲ ਗਿਆ, ਫਿਰ ਮੇਰਾ ਮਾਂ ਪਿਓ ਨੂੰ ਮੈਂ ਕਹਿਤਾ ਸੀ ਜਵਾਕ ਤੁਸੀਂ ਪਾਲ ਲਿਓ, ਮੈਂ ਬਲੇਟੂੰਗਾ, ਹਾਂ ਮਾਰੂੰਗਾ, ਹਾਂ।
ਲੇਟੂਗਾ ਮਤਲਬ ਮਾਰੇਗਾ। ਇਹੋ ਜਿਹੇ ਰਿਸ਼ਤੇ ਜਿਹੜੇ ਹੁੰਦੇ ਆ ਉਹਨਾਂ ਨੂੰ ਠੋਕਣਾ ਹੀ ਚਾਹੀਦਾ।
ਹਾਂ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ।
ਗੰਦ ਹੁੰਦੇ ਆ ਇਹ
ਜਮਾ ਗੰਦ, ਸਿਰੇ ਦੇ ਕਲੰਕ ਆ ਯਾਰ, ਉਹਨਾਂ ਨੂੰ ਜਿਉਣ ਦਾ ਕੋਈ ਹੱਕ ਨਹੀਂ।
ਬਹੁਤ ਬਹੁਤ ਧੰਨਵਾਦ ਦੋਸਤੋ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹੋ ਜਿਹੇ ਰਿਸ਼ਤੇ ਹੁੰਦੇ ਆ ਨਾ, ਇਹ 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 ਕਲੰਕ ਆ, ਇਹਨਾਂ ਨੂੰ ਠੋਕ ਦੇਣਾ ਚਾਹੀਦਾ, ਠੋਕ ਨੰਗਾ ਕਰਕੇ ਪਿੰਡ ਦੇ ਵਿਚਾਲੇ, ਸੱਥ ਦੇ ਵਿਚਾਲੇ ਇਹਨਾਂ ਨੂੰ ਖੜਾ ਕੇ ਨਾ ਇਹਨਾਂ ਦੇ ਗੋਲੀ ਮਾਰਨੀ ਚਾਹੀਦੀ ਆ। ਇਹੋ ਜਿਹੇ ਜਿਹੜੇ ਰਿਸ਼ਤੇਦਾਰ ਹੁੰਦੇ ਆ। ਆਪਣੀ ਸਕੀ ਭਾਣਜੀ ਨੂੰ ਲੈ ਕੇ ਫਰਾਰ ਹੋ ਗਿਆ ਯਾਰ, ਕਮਾਲ ਆ ਇਹਦੀ ਗੱਲ ਯਾਰ, ਬਹੁਤ ਮਾੜੀ ਗੱਲ ਆ ਯਾਰ, ਇਹੋ ਜਿਹੀ ਗੰਦੀ ਗੱਲ ਕੀਤੀ ਹੈ ਨਾ ਇਹ ਬੰਦੇ ਨੇ, ਬਹੁਤ ਹੀ ਸ਼ਰਮਨਾਕ ਗੱਲ ਆ। ਹੁਣ ਇਹ ਕਿੱਥੇ ਜਾਣਗੇ, ਕੀ ਕਰਨਗੇ? ਸਿਰਫ ਇੱਕ ਕਾਮਨਾ ਕਾਮ ਵਾਸ਼ਨਾ ਵਾਸਤੇ ਯਾਰ ਆਪਣੇ ਜਵਾਕ ਨੂੰ ਛੱਡ ਗਈ, ਆਪਣੇ ਘਰਾਂ ਨੂੰ ਛੱਡ ਗਈ, ਆਪਣੇ ਰਿਸ਼ਤੇ ਨਾਤੇ ਭੁੱਲ ਗਈ। ਇਹੋ ਜਿਹੇ ਰਿਸ਼ਤੇਦਾਰ ਬਹੁਤ ਜ਼ਿਆਦਾ ਹੁੰਦੇ ਆ, ਪਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਗਲਤ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ। ਅੱਜ ਕੱਲ੍ਹ ਉਹ ਟਾਈਮ ਆ ਗਿਆ, ਉਹ ਕਲਯੁਗ ਆ ਗਿਆ ਦੋਸਤੋ। ਇਹ ਕਲਯੁਗ ਕਦੇ ਮੈਂ ਕਹਿੰਦਾ ਇਹ ਅੱਗੇ ਨੂੰ ਅੱਗੇ ਵਧੀ ਜਾਣਾ। ਇਹ ਪੰਜਾਬ ਕਹਿੰਦੇ ਨੇ ਚੁਰਾਸੀ ਜੂਨਾਂ ਤੋਂ ਬਾਅਦ ਜੂਨੀ ਮਨੁੱਖ ਦੀ ਆਉਂਦੀ ਆ, ਇਹ ਹੁਣ ਮਨੁੱਖ ਦੀ ਮੈਂ ਕਹਿੰਦਾ ਜੂਨੀ ਆਵੇ ਨਾ, ਕਿਉਂਕਿ ਜੂਨੀ ਦੇ ਵਿੱਚ ਇਹੋ ਜਿਹਾ ਕਲਯੁਗ ਆਇਆ ਪਿਆ ਨਾ, ਬੁਰਾ ਹਾਲ ਹੋਇਆ ਪਿਆ, ਤੇ ਬਚ ਕੇ ਰਹੋ ਲੋਕੋ, ਠੀਕ ਹੈ। ਸਾਰੇ ਰਿਸ਼ਤੇਦਾਰ ਇੱਕੋ ਜਿਹੇ ਨਹੀਂ ਹੁੰਦੇ। ਅਸੀਂ ਇੱਕ ਸਿੱਖਿਆ ਦਿੱਤੀ ਆ ਕਿਉਂਕਿ ਇਹ ਸੱਚੀ ਘਟਨਾ ਹੈਗੀ, ਸੱਚੀ ਘਟਨਾ ਜਿਹੜੀ ਇਸ ਮੁੰਡੇ ਨਾਲ ਹੋਈ ਆ। ਸਾਡੀ ਇੱਕ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।